ਰੀਨਿਊ ਕਰਾਓ। ਇੱਕ ਮਹੀਨਾ ਪਹਿਲਾਂ ਮੇਰੇ ਕੋਲ ਦਫ਼ਤਰ ਆਓ, ਜਦੋਂ ਤੁਹਾਡੀ ਕਾਪੀ ਖਤਮ ਹੋਣ ਵਾਲੀ ਆ, ਆਣ ਕੇ ਉਹਨੂੰ ਰੀਨਿਊ ਕਰਾਓ, ਕਿਉਂਕਿ ਕੱਲ੍ਹ ਨੂੰ ਕੋਈ ਇਨਸੀਡੈਂਟ ਵਾਪਰ ਜਾਂਦਾ, ਕੋਈ ਦੁਰਘਟਨਾ ਹੋ ਜਾਂਦੀ ਹੈ, ਫਿਰ ਤੁਸੀਂ ਮੇਰੇ ਕੋਲ ਆਂਦੇ, "ਬਾਬਾ ਜੀ ਦੱਸੋ ਅਸੀਂ ਕੀ ਕਰੀਏ?" ਚਲੋ, ਮੇਰੇ ਵੀ ਹੱਥ ਖੜੇ ਹੁੰਦੇ ਨੇ, ਪਰ ਜਿੰਨਾ ਕੁ ਜ਼ੋਰ ਲਗਾ ਭਰਾ। ਜਿਨ੍ਹਾਂ ਦੇ ਸਕੂਲ ਦੇ ਬੱਚਿਆਂ ਦੇ ਫਾਰਮ ਨੇ, ਉਹ ਆਪਣੇ ਦਸੰਬਰ ਤੱਕ, ਮਤਲਬ ਕਿ ਹੁਣ ਛੁੱਟੀ ਕੇ ਤਮਾਮ ਆਪਣੇ ਫਾਰਮ ਬੱਚਿਆਂ ਦੇ, ਕਿਸੇ ਦਾ ਇੱਕ ਬੱਚਾ ਪੜ੍ਹਦਾ, ਕਿਸੇ ਦੇ ਦੋ ਬੱਚੇ ਪੜ੍ਹਦੇ ਨੇ, ਉਹ ਭਰਵਾ ਕੇ ਟਾਈਮ ਸਿਰ ਉਹ ਜਿਹੜੇ ਪੈਸੇ ਲੈਣ ਦਾ ਕੰਮ ਕਰੋ। ਜਿਨ੍ਹਾਂ ਦੇ ਫਾਰਮ ਇੱਥੇ ਪਏ ਨੇ, ਚੋਰ ਆ, ਮੈਂ ਜ਼ਿਆਦਾ ਨਾਂ ਨਹੀਂ ਲੈਣਾ, ਪਰ ਤੁਸੀਂ ਉਹਦੇ ਕੋਲ ਬਚ ਕੇ ਰਹੋ, ਕਿਉਂਕਿ ਉਹ ਕਦੀ ਕਿਸੇ ਕੋਲ 1000 ਰੁਪਏ ਲੈ ਲੈਂਦਾ, ਕਿਸੇ ਕੋਲ 1500 ਰੁਪਏ ਲੈ ਲੈਂਦਾ ਵਾ, ਐਵੇਂ ਤੁਹਾਨੂੰ ਖਰਾਬ ਕਰਦਾ ਵਾ। ਸੋ ਉਸ ਗੱਲ ਤੋਂ ਬਚ ਕੇ ਆਪਣੇ
ਤੁਹਾਡੀਆਂ ਅਸੀਸਾਂ ਰਹੀਆਂ, ਓਨਾ ਚਿਰ ਇਹ ਸਾਰਾ ਦਫ਼ਤਰ ਦਾ ਸਟਾਫ ਜਿਹੜਾ ਤੁਹਾਡੇ ਨਾਲ ਖੜਾ ਹੈ। ਦਿਨ ਰਾਤ ਮੇਰੇ ਵੀਰ ਇੱਥੇ ਜਿਹੜੇ ਫਾਰਮ ਭਰਦੇ ਨੇ, ਭੈਣਾਂ ਫਾਰਮ ਭਰਦੀਆਂ ਨੇ, ਕੋਸ਼ਿਸ਼ ਕਰਦੇ ਤੁਹਾਨੂੰ ਸੇਵਾ ਕੇਂਦਰਾਂ ਤੱਕ ਛੱਡਣ ਤੱਕ ਜਾਂਦੇ ਨੇ ਕਿ ਸਾਡਾ ਬੰਦਾ ਕੋਈ ਖਰਾਬ ਨਾ ਹੋਵੇ। ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਖਾਸ ਕਰਕੇ ਜਿਹੜੇ ਭੱਠਿਆਂ ਵਾਲੇ ਵੀਰ ਸਾਡੇ ਪਹੁੰਚੇ, ਜਦੋਂ ਵੀ ਸਾਡੇ ਲੀਡਰ ਭੱਠਿਆਂ ਤੇ ਜਾਂਦੇ ਆ ਜਾਂ ਪਿੰਡਾਂ 'ਚ ਜਾਂਦੇ ਆ, ਤੁਸੀਂ ਉਹਨਾਂ ਦਾ ਪਿਆਰ ਕਰਦੇ, ਮਾਣ ਕਰਦੇ, ਸਤਿਕਾਰ ਕਰਦੇ ਜੇ, ਔਰ ਤੁਹਾਡਾ ਇਹ ਮਾਣ ਸਤਿਕਾਰ ਹੀ ਸਾਡੀ ਪਾਵਰ ਹੈ, ਕਿਉਂਕਿ ਸਾਡਾ ਬੰਦਾ ਕੋਈ ਵੀ ਇਹੋ ਜਿਹਾ ਨਾ ਕਿ ਜਿਹੜਾ ਠੱਗੀਆਂ ਮਾਰਦਾ ਫਿਰੇ। ਸਾਡੇ ਤੋਂ ਪਹਿਲਾਂ, ਕੁਝ ਸਮਾਂ ਪਹਿਲਾਂ, 14-15 ਤੋਂ ਬਾਅਦ ਇੱਕ ਨਵੀਂ ਯੂਨੀਅਨ ਬਣੀ ਸੀ ਬਾਬਾ ਜੀਵਨ ਸਿੰਘ ਦੇ ਨਾਂ ਤੇ। ਉਹਨਾਂ ਲੋਕਾਂ ਨੇ ਪਤਾ ਨਹੀਂ ਧਰਮ ਛੱਡ ਕੇ ਲੋਕਾਂ ਨੂੰ ਠੱਗੀਆਂ ਮਾਰੀਆਂ ਨੇ, 15-1500 ਰੁਪਇਆ ਲੋਕਾਂ ਕੋਲੋਂ ਲੁੱਟ ਕੇ ਲੈ ਗਏ ਨੇ, ਚੰਦਾ ਇਕੱਠਾ ਕਰਕੇ ਮਾਲਕਾਂ ਕੋਲ ਲੈ ਗਏ ਨੇ ਤੇ ਜਾ ਕੇ ਮੀਟ ਸ਼ਰਾਬਾਂ ਖਾਂਦੇ ਨੇ। ਪਰ ਉਹਦਾ ਰਿਜ਼ਲਟ ਵੀ ਕਈਆਂ ਥਾਂ ਤੇ ਮਿਲਿਆ ਕਿ ਹੁਣ ਢਿੱਡ ਪੀੜ ਨਾਲ ਵੀ ਮਰ। ਤਪੱਸਿਆ ਕਰਕੇ, ਇੱਟਾਂ ਪਾ ਕੇ, ਮਿਹਨਤ ਕਰਕੇ, ਉਹ ਉਸਾਰੀ ਕਿਰਤੀਆਂ ਦਾ ਕੰਮ ਕਰਕੇ ਆਪਣਾ ਬੱਚੇ ਪਾਲਦੇ ਨੇ। ਇਹਨਾਂ ਦਾ ਜਿਹੜਾ ਵੀ ਲੋਕ ਹੱਕ ਖਾਏਗਾ, ਉਹਨੂੰ ਹਜਮ ਨਹੀਂ ਆਉਣਾ। ਸੋ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਸਾਰੇ ਜਣੇ ਤੁਸੀਂ ਇੱਥੇ ਪਹੁੰਚੇ ਜੇ, ਬਹੁਤ ਬਹੁਤ ਮਿਹਰਬਾਨੀ। ਜੈ ਜਨਤਾ, ਜੈ ਸੰਘਰਸ਼।
ਆਪ ਦੀ ਸਰਕਾਰ ਆ ਭਗਵੰਤ ਮਾਨ। ਸਾਡੇ ਜਿਹੜੇ ਪੈਂਡਿੰਗ ਕੰਮ ਰਹਿੰਦੇ ਨੇ, ਮਜ਼ਦੂਰਾਂ ਦੇ ਲੀਡਰਾਂ ਨਾਲ ਗੱਲ ਕਰਨੀ ਸ਼ੁਰੂ ਕੀਤੀ ਤੇ ਠੀਕ ਹੈ, ਨਹੀਂ ਤੇ ਅਕਤੂਬਰ ਦੇ ਪਹਿਲੇ ਹਫ਼ਤੇ ਚੰਡੀਗੜ੍ਹ ਦੀ ਤਿਆਰੀ ਕਰ ਲਓ, ਮੁੱਖ ਮੰਤਰੀ ਮਾਨ ਨੂੰ ਘੇਰਾਂਗੇ। ਕਿ ਸਾਡਾ ਆਲ ਇੰਡੀਆ ਲੈਵਲ ਤੇ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨਾਂ ਦਾ ਇੱਕ ਸਮਝੌਤਾ ਹੋਇਆ ਵਾ ਕਿ ਦੇਸ਼ ਚੋਂ ਮੋਦੀ ਭਜਾਓ ਤੇ ਦੇਸ਼ ਨੂੰ ਬਚਾਓ। ਮੋਦੀ ਨੂੰ ਵੋਟ ਨਾ ਪਾਵੇ, ਬੀਜੇਪੀ ਦੇ ਬੰਦੇ ਨੂੰ ਕੋਈ ਬੰਦਾ ਵੋਟ ਨਾ ਪਾਵੇ। ਤੁਹਾਨੂੰ ਮੈਂ ਦੱਸਾਂ।
ਕਿਉਂਕਿ ਇਸ ਕਰਕੇ ਚਾਰ ਕੋਡਾਂ 'ਚ ਤਬਦੀਲ ਕੀਤੇ ਨੇ ਤੇ ਅੱਗਾਂ ਉਹ ਜੇ ਇੰਪਲੀਮੈਂਟ ਹੋ ਗਏ, ਭੇਲ ਵੇਚਤੀ, ਏਅਰਪੋਰਟ ਵੇਚਤੇ, ਅਡਾਨੀ ਅੰਬਾਨੀ ਦੇ ਘਰ ਭਰ ਦਿੱਤੇ ਤੇ ਮਜ਼ਦੂਰਾਂ ਦੇ ਘਰ ਖਾਲੀ ਕਰ ਦਿੱਤੇ। ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਅਗਰ ਅਸੀਂ ਇਹਨੂੰ ਨਾ ਰੋਕਿਆ ਤੇ ਬੇੜਾ ਗਰਕ ਕਰ ਦੇਗਾ ਹਿੰਦੁਸਤਾਨ।
ਦਫ਼ਤਰ ਜ਼ਿੰਦਾਬਾਦ। ਤੇ ਯਾਰ ਮਜ਼ਦੂਰਾਂ ਦਾ ਗਲਾ ਲੜਨਾ, ਮਜ਼ਦੂਰਾਂ ਦੀ ਜਿਹੜੀ ਲੜਾਈ ਇਹਨੂੰ ਖਤਮ ਕੀਤਾ ਜਾਵੇ ਔਰ ਇਹਨਾਂ ਦਾ ਫੈਸਲਾ ਕੀਤਾ ਜਾਏ, ਚਾਹੇ ਉਹ ਹਰਮੀਤ ਸਿੰਘ ਸਮਰ ਸੀ, ਚਾਹੇ ਨੰਦਾ ਜੀ ਸੀ। ਮੈਂ ਜਿਹੜੀ ਇੰਡੀਆ ਗੱਠਜੋੜ ਦੀ ਗੱਲ ਕਰ ਰਿਹਾ ਮੈਂ, ਉਹ ਤੁਹਾਨੂੰ ਦੱਸ ਦੇਣਾ ਜਿਹੜੀ ਮੋਦੀ ਸਰਕਾਰ ਨਾ ਆ ਸਕੇ। ਸੋ ਮੈਂ ਡਾਕਟਰ ਰਾਜਕੁਮਾਰ ਜੀ ਨੂੰ ਕਹਾਂਗਾ ਕਿ ਉਹ ਆਪਣੀ ਗੱਲ ਰੱਖਣਗੇ। ਡਾਕਟਰ ਰਾਜਕੁਮਾਰ।
ਹਿੰਦ ਮਜ਼ਦੂਰ ਸਭਾ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਜੀ ਬਾਵਾ ਜਿੰਦਾਬਾਦ।
ਸਾਡੇ ਮਾਨਯੋਗ ਸ਼੍ਰੀ ਰਾਜਕੁਮਾਰ ਜੀ ਏਕਤਾ ਸਾਹਿਬਾਨ।
ਜਿੰਨੀ ਖੇਤੀਬਾੜੀ ਕਰਦੇ ਹੈ, ਜਿੰਨੀਆਂ ਸੜਕਾਂ ਬਣਦੀਆਂ, ਜਿੰਨੀਆਂ ਬਿਲਡਿੰਗਾਂ ਬਣਦੀਆਂ, ਜਿੰਨੇ ਰੋਡ ਬਣਦੇ ਹੈ, ਇਹ ਜਿੰਨੇ ਵੱਡੇ ਵੱਡੇ ਮਹਿਲ ਤੁਸੀਂ ਦੇਖਦੇ ਹੋ ਬਈ ਇਹ ਤਾਂ ਮੇਰੇ ਮਜ਼ਦੂਰਾਂ ਦੇ ਹੱਥਾਂ ਦੇ ਨਾਲ ਇਹ ਤਰਾਸ਼ੇ ਹੋਈਆਂ ਚੀਜ਼ਾਂ ਔਰ ਜਿਹੜੇ ਲੋਕਾਂ ਨੇ ਇਹ ਚੀਜ਼ਾਂ ਬਣਾਈਆਂ ਬਈ ਉਹਨਾਂ ਹੱਥਾਂ ਨੂੰ ਰੋਟੀ ਰੋਜੀ ਵਾਸਤੇ ਤਰਸ ਰਿਹਾ ਹੈ। ਅੱਜ ਮਜ਼ਦੂਰ ਆਪਣੇ ਹੱਕਾਂ ਦੀ ਲੜਾਈ ਲੜ ਰਿਹਾ ਹੈ। ਅੱਜ ਮਜ਼ਦੂਰਾਂ ਦੀ ਗੱਲ ਸੁਣਨ ਵਾਲਾ ਕੋਈ ਨਹੀਂ, ਕਿਉਂਕਿ ਨਰਿੰਦਰ ਮੋਦੀ ਦੀ ਸਰਕਾਰ ਇਹ ਮਜ਼ਦੂਰਾਂ ਦੀ। ਸਰਦਾਰ ਰਣਜੀਤ ਸਿੰਘ ਔਜਲਾ ਜਿਹੜੇ ਸਾਡੇ ਮੈਂਬਰ ਦੇ ਵਿੱਚ ਰੱਖਿਆ ਹੈ ਔਰ ਬਾਬਾ ਸਾਹਿਬ ਅੰਬੇਦਕਰ ਦੇ ਅਸੀਂ ਸੰਵਿਧਾਨ ਨਾਲ ਸਾਹ ਲੈਂਦੇ ਹਾਂ। ਬਾਬਾ ਸਾਹਿਬ ਅੰਬੇਦਕਰ ਸਾਡੇ ਹਿੰਦੁਸਤਾਨ ਦੇ ਨਹੀਂ ਬਲਕਿ ਸਾਡੇ ਖਾਸ ਕਰਕੇ ਮਜ਼ਦੂਰ ਸਾਥੀਆਂ ਦੇ ਦਿਲਾਂ ਦੀ ਹੈ। ਬਾਬਾ ਜੀ ਸਾਡੇ ਮਜ਼ਦੂਰਾਂ ਦੇ ਲੀਡਰ ਹੈ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਮਜ਼ਦੂਰ ਸਾਥੀਓ, ਔਰ ਮੈਂ ਕਹਾਂਗਾ ਪੰਜਾਬ ਦਾ ਸਪੂਤ ਕਹਿ ਕੇ ਇਹ ਪੁਕਾਰਿਆ। ਕੱਲ ਰਾਹੁਲ ਗਾਂਧੀ ਜੀ ਅੰਮ੍ਰਿਤਸਰ ਦੇ ਵਿੱਚ ਆ ਰਹੇ। ਕੱਲ 5 ਵਜੇ ਉਹਨਾਂ ਨੇ ਬਹੁਤ ਵੱਡੀ ਏਅਰਪੋਰਟ ਰੋਡ ਤੇ ਰੈਲੀ ਨੂੰ ਸੰਬੋਧਨ ਕਰਨਾ ਹੈ। ਮੈਂ ਮਜ਼ਦੂਰ
ਹਿੰਦੁਸਤਾਨ ਦੇ ਵਿੱਚ ਗਰੀਬੀ ਖਤਮ ਕਰਨ ਲਈ ਇਹ ਹੈਲਥ ਔਰ ਐਜੂਕੇਸ਼ਨ ਤੇ ਔਜਲਾ ਸਾਹਿਬ ਕੰਮ ਕਰਨਾ।
ਸੁਨੀਲ ਦੱਤੀ ਜ਼ਿੰਦਾਬਾਦ।
ਆਪਾਂ ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰ ਰਹੇ ਹਾਂ।
ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ?
ਗੱਲ ਹੈ ਕਿ ਅੱਜ ਸਵਰਗੀ ਬਾਬਾ ਹਰਦਿਆਲ ਸਿੰਘ ਜੀ ਦੀ 29ਵੀਂ ਬਰਸੀ ਮਨਾਈ ਗਈ ਸੀ, ਜਿਹਦੇ ਵਿੱਚ ਅਸੀਂ 20 ਰੈਜ਼ੋਲੂਸ਼ਨ ਮੰਗਾਂ ਜਿਹੜੀਆਂ, ਉਹਦਾ ਰੈਜ਼ੋਲੂਸ਼ਨ ਪੜ੍ਹਨ ਦਾ ਕੰਮ ਕੀਤਾ। ਮਜ਼ਦੂਰਾਂ ਦੀਆਂ ਮੁੱਖ ਮੰਗਾਂ ਸੀ ਔਰ ਭਗਵੰਤ ਮਾਨ ਸਰਕਾਰ ਨੂੰ ਇਹ ਤਾੜਨਾ ਦਿੱਤੀ ਆ ਕਿ ਗੱਲ ਹੈ ਕਿ ਸਰਮਾਏਦਾਰਾਂ ਨੂੰ ਮੀਟਿੰਗ ਕਰਦਾ, ਜਿਹੜੀ ਇਹ ਮਜ਼ਦੂਰ ਨੇ ਇਹਨਾਂ ਨੂੰ ਇੱਕ ਮੀਟਿੰਗ ਨਹੀਂ ਕੀਤੀ ਔਰ ਜਿਹੜਾ ਮਹਿੰਗਾਈ ਇਹਨਾਂ ਦਾ ਅੰਕੜਾ ਵਾ ਜਾਂ ਮਿਨੀਮਮ ਵੇਜ ਨਹੀਂ ਰਿਵਾਈਜ਼ ਹੋਇਆ, ਉਹਦੇ ਵੱਲ ਧਿਆਨ ਦੇ, ਉਹ ਵਧਾਉਣ ਦਾ ਕੰਮ ਦੇ ਕਰ। ਇਲੈਕਸ਼ਨ ਕੋਡ ਤੋਂ ਬਾਅਦ ਉਹਦੇ ਵੱਲ ਫੌਰੀ ਧਿਆਨ ਦੇ। ਜੇ ਨਾ ਦਿੱਤਾ ਗਿਆ ਤੇ ਚੰਡੀਗੜ੍ਹ ਦੀਆਂ ਸੜਕਾਂ ਉੱਤੇ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਕਰਾਂਗੇ। ਔਰ ਦੂਸਰਾ ਅਸੀਂ ਅੱਜ ਸੰਦੇਸ਼ ਦਿੱਤਾ ਕਿ ਬੀਜੇਪੀ ਨੂੰ ਕੋਈ ਵੀ ਸਾਡਾ ਵਰਕਰ ਵੋਟ ਨਹੀਂ ਪਾਏਗਾ, ਕਿਉਂਕਿ ਜਿਹੜਾ ਬੀਜੇਪੀ ਨੂੰ ਵੋਟ ਪਾਏਗਾ ਉਹ ਸਮਝ ਲਓ ਜ਼ਹਿਰ ਖਾਣ ਦਾ ਕੰਮ ਕਰੇਗਾ। ਬੀਜੇਪੀ ਨੇ, ਮੋਦੀ ਸਰਕਾਰ ਨੇ 44 ਕਾਨੂੰਨ ਜਿਹੜੇ ਨੇ ਉਹਨਾਂ ਨੂੰ ਮਜ਼ਦੂਰਾਂ ਦੇ ਖਤਮ ਕਰਕੇ ਚਾਰ ਕੋਡ 'ਚ ਤਬਦੀਲ ਕਰਨ ਦਾ ਕੰਮ ਕੀਤਾ ਵਾ। ਸੋ ਉਹਦੇ ਅਸੀਂ ਅਗੇਂਸਟ ਆ ਔਰ ਬੀਜੇਪੀ ਦੇ ਜਿੱਥੇ ਵੀ ਪੰਜਾਬ 'ਚ ਕੈਂਡੀਡੇਟ ਖਲੋਤੇ ਹੋਏ ਨੇ, ਉੱਥੇ ਉੱਥੇ ਅਸੀਂ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਜਿਹੜੀ ਰਣਨੀਤੀ ਆ, ਉਹ ਅਸੀਂ ਜਿੱਥੇ ਵੀ ਮੋਦੀ ਰੈਲੀ ਕਰੇਗਾ ਉੱਥੇ ਉੱਥੇ ਅਸੀਂ ਉਹਦਾ ਪ੍ਰੋਟੈਸਟ ਕਰਾਂਗੇ। ਔਰ ਕੱਲ ਅਸੀਂ ਪਟਿਆਲੇ ਪ੍ਰੋਟੈਸਟ ਕੀਤਾ ਵੀ ਆ, ਪੰਜ ਬੱਸਾਂ ਗਈਆਂ ਨੇ ਇੱਥੇ। ਗਾਂਹ ਵੀ ਜਿੱਥੇ ਜਿੱਥੇ ਮੋਦੀ ਦਾ ਪ੍ਰੋਗਰਾਮ ਹੋਏਗਾ, ਅੱਜ ਜਾਣਾ ਸੀ ਕਿਉਂਕਿ ਅੱਜ ਇੱਥੇ ਬਰਸੀ ਸੀ, ਕੱਲ ਦਾ ਪ੍ਰੋਗਰਾਮ ਜਿੱਥੇ ਵੀ ਪਤਾ ਲੱਗੇਗਾ, ਜ਼ੂਮ ਮੀਟਿੰਗ ਹੁੰਦੀ ਆ, ਉਹ ਉੱਥੇ ਜਾ ਕੇ ਪ੍ਰੋਟੈਸਟ ਕਰਨ ਦਾ ਕੰਮ ਕੀਤਾ ਜਾਵੇਗਾ। ਇੱਥੇ ਬਿਲਕੁਲ ਸਾਡੇ ਜਿਹੜੇ ਟ੍ਰੇਡ ਯੂਨੀਅਨ ਦੇ ਸਾਥੀ ਨੇ ਉਹ ਪਲੱਸ ਸੰਯੁਕਤ ਕਿਸਾਨ ਮੋਰਚਾ ਜਿਹੜਾ ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ, ਉਹ ਉੱਥੇ ਡਟ ਕੇ ਉਹਦਾ ਵਿਰੋਧ ਕਰੇਗਾ। ਮੈਂ ਦੱਸ ਦੇਣਾ ਚਾਹੁੰਦਾ, ਅਗਰ ਮੋਦੀ ਸਰਕਾਰ ਆ ਗਈ ਤੇ ਬੇੜਾ ਗਰਕ ਕਰਕੇ ਰੱਖ ਦੇਗਾ ਇੰਡਸਟਰੀ ਦਾ। ਇਹਨਾਂ ਮਜ਼ਦੂਰਾਂ ਦੇ ਜਿਹੜੇ 44 ਕਾਨੂੰਨ ਖਤਮ ਕੀਤੇ ਨੇ, ਚਾਰ ਕੋਡ 'ਚ ਤਬਦੀਲੀ ਕੀਤੇ ਨੇ, ਉਹ ਵੀ ਲਾਗੂ ਕਰਨ ਦਾ ਕੰਮ ਕਰੇਗਾ ਔਰ ਅਡਾਨੀ ਅੰਬਾਨੀ ਨੂੰ ਜਿਹੜਾ ਵਾ ਉਹ ਬੜਾਵਾ ਦੇਣ ਦਾ ਕੰਮ ਕਰੇਗਾ। ਇਹਨੂੰ ਅਸੀਂ ਬਹੁਤ ਤੇਜ਼ੀ ਨਾਲ ਰੋਕਣ ਦਾ ਕੰਮ ਕਰਾਂਗੇ ਔਰ ਇੱਟ ਦਾ ਜਵਾਬ ਪੱਥਰ 'ਚ ਦਿਆਂਗੇ।
ਸਰਕਾਰਾਂ ਜਿਹੜੀਆਂ
ਗੱਲ ਹੈ ਕਿ ਸਰਕਾਰਾਂ ਨੂੰ ਇਸ ਸਟੇਜ ਤੋਂ ਸੰਦੇਸ਼ ਹੈ ਕਿ ਗੱਲ ਵੇਖੋ, ਤੁਸੀਂ ਆਪ ਪੱਤਰਕਾਰ ਭਾਈਚਾਰਾ ਜੇ, ਤੁਸੀਂ ਆਪ ਬੜਾ ਧਿਆਨ ਨਾਲ ਦੇਖਦੇ ਹੋ ਕਿ ਭਗਵੰਤ ਮਾਨ ਸਰਕਾਰ ਆਈ, ਇਹਨਾਂ ਨੂੰ ਬੜੀ ਉਮੀਦ ਸੀ, ਕਿਉਂਕਿ ਇਹਨਾਂ ਨੂੰ ਇਹ ਉਮੀਦ ਸੀ ਕਿ ਸਰਕਾਰ ਜਿਹੜੀ ਹੈ ਆਪ ਦੀ ਹੈ, ਮਜ਼ਦੂਰਾਂ ਦੀ ਸਰਕਾਰ ਹੈ, ਸਾਡੇ ਲਈ ਕੁਝ ਕਰੇਗੀ। ਪਰ ਮੈਨੂੰ ਮੇਰੀ ਹੋਸ਼ ਇਹ ਹੈ ਕਿ 2 ਸਾਲ ਹੋ ਗਏ ਨੇ ਮੀਟਿੰਗ, 2 ਸਾਲ ਹੋਏ ਕਿ ਸਰਕਾਰ ਬਣੀ ਨੂੰ, ਸਿੰਗਲ ਮੀਟਿੰਗ ਭਗਵੰਤ ਮਾਨ ਨੇ ਇਹਨਾਂ ਮਜ਼ਦੂਰਾਂ ਦੇ ਕਿਸੇ ਲੀਡਰ ਨਾਲ ਨਹੀਂ ਕੀਤੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ 8 ਘੰਟੇ ਦੀ ਡਿਊਟੀ ਜਿਹੜੀ ਹੈ, ਉਹ ਅਸੀਂ ਆਜ਼ਾਦੀ ਵੇਲੇ ਤੋਂ ਪਹਿਲਾਂ ਸ਼ਿਕਾਗੋ ਕੇ ਸ਼ਹੀਦੋਂ ਕੋ ਲਾਲ ਸਲਾਮ ਕਹੀਦਾ ਸੀ, ਉੱਥੇ ਲੜ ਕੇ 8 ਘੰਟੇ ਡਿਊਟੀ ਕਰਾਈ ਸੀ। ਜਦੋਂ ਭਗਵੰਤ ਮਾਨ ਦੀ ਸਰਕਾਰ ਆਈ, ਇਹਨੇ 8 ਘੰਟੇ ਦਾ ਨੋਟੀਫਿਕੇਸ਼ਨ ਕੈਂਸਲ ਕਰਕੇ 12 ਘੰਟੇ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ ਮਜ਼ਦੂਰ 8 ਘੰਟੇ ਦੀ ਬਜਾਏ 12 ਘੰਟੇ ਕੰਮ ਕਰੇਗਾ, ਤਨਖਾਹ ਉਹਨੂੰ ਓਨੀ ਮਿਲੇਗੀ। ਲੇਕਿਨ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਨੇ ਧਰਨਾ ਮਾਰਿਆ ਚੰਡੀਗੜ੍ਹ 'ਚ। ਜਦੋਂ ਧਰਨੇ ਦੀ ਆਵਾਜ਼ ਗਈ, ਉਸੇ ਦਿਨ ਹੀ ਉਹ ਜਿਹੜੀ ਨੋਟੀਫਿਕੇਸ਼ਨ ਸੀ ਉਹਨੂੰ ਕੈਂਸਲ ਕਰਕੇ 12 ਘੰਟੇ ਤੋਂ ਕੈਂਸਲ ਕਰਕੇ 8 ਘੰਟੇ ਕਰ ਦਿੱਤੀ ਆ। ਮੈਂ ਇਹ ਕਹਿਣਾ ਚਾਹੁੰਦਾ ਮਾਨ ਸਰਕਾਰ ਨੂੰ ਕਿ ਇੱਧਰ ਧਿਆਨ ਦੇ ਮਜ਼ਦੂਰਾਂ ਵੱਲ, ਮਜ਼ਦੂਰਾਂ ਦਾ ਸੋਚ। ਕੰਸਟਰਕਸ਼ਨ ਬੋਰਡ ਜਿਹੜਾ ਬਣਿਆ ਹੋਇਆ ਵਾ, ਦੀਵਾਲੀ ਤੇ ਚੰਨੀ ਸਰਕਾਰ ਨੇ 31-3100 ਰੁਪਈਆ ਇਹਨਾਂ ਨੇ ਮਜ਼ਦੂਰਾਂ ਦੇ ਖਾਤੇ 'ਚ ਪਾਇਆ ਸੀ। ਭਗਵੰਤ ਮਾਨ ਨੂੰ ਲੋਕਾਂ ਨੂੰ ਆਸ ਸੀ ਕਿ ਸਾਡੇ ਖਾਤੇ 'ਚ ਪੈਸੇ ਪਾਏ ਜਾਣਗੇ, ਪਰ ਸਿੰਗਲ ਪੈਸਾ ਨਹੀਂ ਪਾਇਆ। ਲੋਕਾਂ 'ਚ ਬਹੁਤ ਰੋਸ ਹੈ, ਲੋਕੀ ਇੱਟ ਦਾ ਜਵਾਬ ਪੱਥਰ 'ਚ ਦੇਣਗੇ।